ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਤਾਂ ਕੁਝ ਦਿਨ ਪਹਿਲਾਂ ਆਨੰਦ ਨਗਰ ਦੇ ਵਿੱਚ ਇਸੇ ਫੈਕਟਰੀ, ਮੈਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦਾ, ਇਸ ਫੈਕਟਰੀ ਨੂੰ ਬੰਦ ਕਰ ਦਿੱਤਾ ਗਿਆ ਸੀ ਕਿਉਂਕਿ ਇੱਥੇ ਰਿਸਾਵ ਹੋਇਆ ਸੀ, ਜਿਹੜੀ ਅਮੋਨੀਆ ਗੈਸ ਆ ਉਹਦਾ ਰਿਸਾਵ ਹੋਇਆ ਸੀਗਾ, ਜਿਹਦੇ ਕਰਕੇ ਜਿਹੜੇ ਇਲਾਕਾ ਵਾਸੀ ਸੀ ਉਹਨਾਂ ਨੂੰ ਕਾਫੀ ਦਿੱਕਤ ਜਿਹੜੀ ਸੀਗੀ ਉਹ ਆਈ ਸੀਗੀ ਤੇ ਉਸ ਤੋਂ ਬਾਅਦ ਇਸ ਨੂੰ ਫੌਰੀ ਤੌਰ ਦੇ ਉੱਤੇ ਬੰਦ ਕਰ ਦਿੱਤਾ ਗਿਆ ਸੀਗਾ। ਤੇ ਅੱਜ ਫਿਰ ਦੁਬਾਰਾ ਪਤਾ ਲੱਗਿਆ ਕਿ ਇਹ ਫੈਕਟਰੀ ਬਿਨਾਂ ਮਨਜ਼ੂਰੀ ਤੋਂ ਫਿਰ ਦੁਬਾਰਾ ਫੈਕਟਰੀ ਮਾਲਕ ਵੱਲੋਂ ਚਲਾ ਦਿੱਤੀ ਗਈ ਹੈ। ਤੇ ਤਸਵੀਰਾਂ ਜਿਹੜੀਆਂ ਹੈਗੀਆਂ ਨੇ ਅੰਦਰ ਦੀਆਂ, ਉਹ ਵੀ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿੱਥੇ ਪਹਿਲਾਂ ਇਸ ਫੈਕਟਰੀ ਨੂੰ ਬੰਦ ਕਰ ਦਿੱਤਾ ਗਿਆ ਸੀ ਪ੍ਰਸ਼ਾਸਨ ਵੱਲੋਂ, ਇਹ ਦੁਬਾਰਾ ਬਿਨਾਂ ਮਨਜ਼ੂਰੀ ਤੋਂ, ਬਿਨਾਂ ਕਿਸੇ ਦੇ ਮਨਜ਼ੂਰੀ ਲਏ ਹੋਏ ਇਹ ਫੈਕਟਰੀ ਦੁਬਾਰਾ ਚਾਲੂ ਕਰ ਦਿੱਤੀ ਗਈ ਹੈ। ਔਰ ਮੁਹੱਲਾ ਜਿਹੜਾ ਹੈਗਾ ਇਤਰਾਜ਼ ਜਤਾ ਰਿਹਾ ਕਿਉਂਕਿ ਕਾਫੀ ਤਾਦਾਦ ਦੇ ਵਿੱਚ ਇੱਥੇ ਲੋਕ ਜਿਹੜੇ ਹੈਗੇ ਨੇ, ਲੋਕਾਂ ਦੀ ਰਿਹਾਇਸ਼ ਹੈਗੀ ਹੈ। ਲੋਕ ਇਤਰਾਜ਼ ਜਤਾ ਰਹੇ ਨੇ ਕਿ ਇਸ ਫੈਕਟਰੀ ਦੇ ਚੱਲਣ ਨਾਲ ਜਾਂ ਇਸ ਫੈਕਟਰੀ ਦੇ ਵਿੱਚ ਜਦੋਂ ਗੈਸ ਦਾ ਰਿਸਾਵ ਹੁੰਦਾ ਤੇ ਉਹਨਾਂ ਨੂੰ ਕਾਫੀ ਦਿੱਕਤ ਆਉਂਦੀ ਹੈ। ਤੇ ਇਸ ਵੇਲੇ ਤਸਵੀਰਾਂ ਜਿਹੜੀਆਂ ਬਾਹਰਲੀਆਂ ਹੈਗੀਆਂ ਨੇ, ਤਮਾਮ ਜਿਹੜਾ ਅਧਿਕਾਰਿਕ ਅਮਲਾ ਜਿਹੜਾ ਹੈਗਾ ਪ੍ਰਸ਼ਾਸਨ ਉਹ ਇੱਥੇ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਇਸ ਵੇਲੇ ਤਸਵੀਰਾਂ ਦਿਖਾ ਰਹੇ ਹਾਂ ਫੈਕਟਰੀ ਦੀਆਂ, ਜਿਹੜੀ ਕਿ ਬਿਨਾਂ ਮਨਜ਼ੂਰੀ ਤੋਂ ਦੁਬਾਰਾ ਚਲਾਈ ਗਈ ਆ। ਭਾਈ ਸਾਹਿਬ, ਮੈਂ ਮਾੜਾ ਜਿਹਾ ਦੱਸੋਗੇ ਕਿ ਜਦੋਂ ਇਹ ਬੰਦ ਕਰਵਾਈ ਗਈ ਸੀ, ਅੱਜ ਤੋਂ 2-3 ਮਹੀਨੇ ਪਹਿਲਾਂ ਫੈਕਟਰੀ ਬੰਦ ਕਰਵਾਈ ਸੀਗੀ, ਦੁਬਾਰਾ ਚਲਾਈ ਗਈ ਹੈ, ਕਿਹਦੀ ਪਰਮਿਸ਼ਨ ਤੇ ਕਨੈਕਸ਼ਨ ਵਗੈਰਾ ਦਿੱਤੇ ਗਏ, ਕਿੱਦਾਂ ਚਲਾਈ ਗਈ ਹੈ?
ਇਹ ਜਿਹੜੀ ਫੈਕਟਰੀ ਹੈ, ਇੱਕ ਤੇ ਸਾਨੂੰ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਲੈਟਰ ਆਈ ਹੈਗੀ ਹੈ, ਇੱਕ ਤੇ ਉਸ ਚੀਜ਼ ਦਾ ਹਵਾਲਾ।
ਹੂੰ ਹੂੰ
ਸੈਕਿੰਡ ਜਿਹੜੀ ਹੈ, ਇਹਨਾਂ ਦੀ ਡਿਫਾਲਟਿੰਗ ਅਮਾਉਂਟ ਜਿਹੜੀ ਹੈਗੀ ਉਹ ਖੜੀ ਸੀ, ਜਿਸ ਬੇਸਿਸ ਤੇ ਕਨੈਕਸ਼ਨ ਕੱਟਿਆ ਗਿਆ ਸੀ।
ਹੂੰ ਹੂੰ ਕੱਟਿਆ ਗਿਆ ਸੀ, ਹਾਂਜੀ।
ਉਹ ਇਹਨਾਂ ਨੇ ਜਿਹੜਾ ਹੈਗਾ 17/6 ਨੂੰ ਪੈਸੇ ਜਮ੍ਹਾਂ ਕਰਵਾ ਤੇ 3,87,000 ਰੁਪਏ।
ਹੂੰ
Then ਫਿਰ ਇਹਨਾਂ ਨੇ RCO ਕਰਵਾਇਆ, then ਫਿਰ ਕਨੈਕਸ਼ਨ ਜਿਹੜਾ ਰੀਸਟੋਰ ਕੀਤਾ ਗਿਆ ਟੈਂਪਰੇਰੀ ਬੇਸਿਸ ਤੇ ਅਪ ਟੂ 22/8, ਜੋ ਕਿ ਸਾਨੂੰ ਪੋਲਿਊਸ਼ਨ ਕੰਟਰੋਲ ਬੋਰਡ ਦੀ ਲੈਟਰ ਵੀ ਆਈ ਹੋਈ ਹੈ।
ਹੂੰ ਟੈਂਪਰੇਰੀ ਬੇਸਿਸ, ਠੀਕ ਹੈ, ਠੀਕ ਹੈ।
ਇਹ ਸੀ ਸਾਡਾ ਜੋ ਕਾਰਵਾਈ ਸੀ।
ਬਟ ਪ੍ਰੋਬਲਮ ਇੱਥੇ ਇਹ ਆਈ ਸੀ ਕਿ ਗੈਸ ਦਾ ਰਿਸਾਵ ਹੁੰਦਾ ਇੱਕ ਵਾਰੀ ਨਹੀਂ ਹੋ ਚੁੱਕਾ, ਕਾਫੀ ਵਾਰੀ ਹੋਇਆ, ਜਿਹਦੇ ਕਰਕੇ ਮੁਹੱਲਾ ਵਾਸੀਆਂ ਨੂੰ ਦਿੱਕਤ ਆ ਰਹੀ ਹੈ।
ਠੀਕ ਹੈ,
ਔਰ ਇਹ ਫੈਕਟਰੀ ਚਲੋ ਬਣੀ, ਜਦੋਂ ਬਣੀ ਸੀਗੀ ਉਦੋਂ ਇੰਨੀ ਤਾਦਾਦ ਦੇ ਵਿੱਚ ਇੱਥੇ ਪੋਪੂਲੇਸ਼ਨ ਨਹੀਂ ਸੀਗੀ, ਪਰ ਹੁਣ ਪੋਪੂਲੇਸ਼ਨ ਬਹੁਤ ਜ਼ਿਆਦਾ, ਲੋਕੀ ਇਤਰਾਜ਼ ਜਤਾ ਰਹੇ ਆ ਉਹਦੇ ਬਾਰੇ।
ਬਿਲਕੁਲ, ਹਾਂਜੀ ਹਾਂਜੀ, ਤੁਹਾਡੀ ਗੱਲ ਠੀਕ ਹੈ, ਬਟ ਇਹ ਹੈਗਾ ਕਿ ਸਾਡਾ ਇੱਕ ਡਿਫਾਲਟਿੰਗ ਸੀ, ਇੱਕ ਪੋਲਿਊਸ਼ਨ ਕੰਟਰੋਲ ਬੋਰਡ ਦੀ ਲੈਟਰ ਸੀ।
ਹੂੰ ਹੂੰ ਹੂੰ
ਦੋ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਹੈਗਾ ਕਨੈਕਸ਼ਨ ਰੀਸਟੋਰ ਕੀਤਾ ਗਿਆ ਔਨ ਟੈਂਪਰੇਰੀ ਬੇਸਿਸ।
ਹੂੰ
ਠੀਕ ਹੈ, ਬਾਕੀ ਜਿੱਦਾਂ 22/8 ਤੱਕ ਦਾ ਹੈਗਾ ਲੈਟਰ ਦੇ ਵਿੱਚ ਮੈਂਸ਼ਨ ਹੈ, ਅਸੀਂ ਜਿਹੜੀ ਹੈਗੀ ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੀ ਜਿਹੜੀ ਅਗਲੀ ਕਾਰਵਾਈ ਹੈ ਉਹ ਆਰੰਭ ਦਾਂਗੇ ਜੀ।
ਤੇ ਦੁਬਾਰਾ ਕਨੈਕਸ਼ਨ ਕੱਟਿਆ ਜਾਏਗਾ?
ਬਿਲਕੁਲ ਜੀ, ਜੋ ਸਾਡੇ ਕੋਲ ਆਰਡਰ ਹੈਗਾ 22/8 ਤੱਕ ਹੈ, then ਫਿਰ ਜੋ ਵੀ ਹੈ ਆਪਾਂ ਕਰਾਂਗੇ ਉਹਦੇ ਤੇ।
ਹੂੰ ਠੀਕ ਹੈ। ਤੇ
ਉਹਨਾਂ ਨੂੰ ਕੋਈ ਕਿਹੜੇ ਡਿਪਾਰਟਮੈਂਟ ਦੇ?
ਮੈਂ ਗੱਲਬਾਤ ਕਰਨ ਦੀ ਹੋਰ ਲੋਕਾਂ ਨਾਲ ਵੀ ਕੋਸ਼ਿਸ਼ ਕਰਾਂਗਾ, ਜਿਹੜੇ ਅਧਿਕਾਰਿਕ ਲੋਕ ਜਿਹੜੇ ਇੱਥੇ ਪਹੁੰਚੇ ਨੇ। ਸਰ, ਤੁਸੀਂ ਕਿਹੜੇ ਡਿਪਾਰਟਮੈਂਟ ਤੋਂ? ਇਹ ਜਿਹੜੀ ਫੈਕਟਰੀ ਬੰਦ ਕਰਵਾਈ ਗਈ ਸੀਗੀ, ਤੁਸੀਂ ਵੀ ਸ਼ਾਇਦ ਉਦੋਂ ਤੁਹਾਡੇ ਵੀ ਨੌਲੇਜ ਦੇ ਵਿੱਚ ਆਇਆ ਹੋਣਾ ਜਾਂ ਤੁਸੀਂ ਜਿਹੜੀਆਂ ਕਿਤਾਬਾਂ 'ਚ ਤੁਹਾਡੇ ਲਿਖਿਆ ਹੋਣਾ ਉਹ ਪੜ੍ਹਿਆ ਹੋਣਾ, ਪਰ ਇੱਥੇ ਲੋਕ ਜਿਹੜੇ ਇਤਰਾਜ਼ ਜਤਾ ਰਹੇ ਕਿ ਜਦੋਂ ਰਿਸਾਵ ਹੁੰਦਾ ਇਹਨਾਂ ਲੋਕਾਂ ਨੂੰ ਦਿੱਕਤ ਬਹੁਤ ਆਉਂਦੀ ਹੈ।
ਜੀ, ਅਸੀਂ ਪ੍ਰੋਪਰਟੀ ਟੈਕਸ ਡਿਪਾਰਟਮੈਂਟ ਤੋਂ ਆ। ਅਸੀਂ ਤਾਂ ਇਹ ਦੱਸਣਾ ਪ੍ਰੋਪਰਟੀ ਟੈਕਸ ਲਿਆ ਕਿ ਨਹੀਂ ਲਿਆ, ਤੇ ਪ੍ਰੋਪਰਟੀ ਟੈਕਸ ਅਸੀਂ ਹਰ ਪ੍ਰੋਪਰਟੀ ਤੋਂ ਲੈਣਾ ਵਾ, ਭਾਵੇਂ ਫੈਕਟਰੀ ਆ, ਭਾਵੇਂ ਮਕਾਨ ਆ, ਭਾਵੇਂ ਬੰਦ ਆ, ਭਾਵੇਂ ਚੱਲਦੀ ਆ। ਇਹ ਤੇ ਪ੍ਰੋਪਰਟੀ ਟੈਕਸ ਰਸੀਦਾਂ ਲੈ ਕੇ ਆਏ, ਪ੍ਰੋਪਰਟੀ ਟੈਕਸ ਜਮ੍ਹਾਂ ਕਰਾਇਆ ਸਾਡਾ ਇੰਨਾ ਹੀ।
ਚਾਹੇ ਅੰਦਰ ਇਲੀਗਲ ਕੰਮ ਹੁੰਦਾ ਹੋਵੇ, ਕੋਈ ਪ੍ਰੋਬਲਮ
ਨਹੀਂ, ਲੀਗਲ ਇਲੀਗਲ ਅਸੀਂ ਨਹੀਂ ਨਾ ਦੇਖਣਾ ਹੈਗਾ ਸਰ, ਅਸੀਂ ਤਾਂ ਪ੍ਰੋਪਰਟੀ ਟੈਕਸ ਲੈਣਾ ਉਹਦੇ ਕੋਲ।
ਨਹੀਂ? ਪ੍ਰਾਪਰਟੀ
ਭਾਵੇਂ ਮੁਹੱਲੇ 'ਚ ਕਮਰਸ਼ੀਅਲ ਚੱਲ ਰਿਹਾ, ਭਾਵੇਂ ਮੁਹੱਲੇ 'ਚ ਘਰ ਆ, ਦੁਕਾਨ ਆ, ਅਸੀਂ ਉਹਦੇ ਕੋਲ ਟੈਕਸ ਲੈਣਾ ਵਾ, ਸਾਡਾ ਇੰਨਾ ਹੀ ਕੰਮ ਹੈ ਜੀ।
ਇਹ ਤਾਂ ਚਲੋ ਠੀਕ ਹੈ, ਪ੍ਰਾਪਰਟੀ ਟੈਕਸ ਤੁਹਾਡਾ ਬਣਦਾ, ਤੁਸੀਂ ਲੈ ਲਿਆ। ਅੰਦਰ ਕੀ ਕੰਮ ਹੋ ਰਿਹਾ, ਕੀ ਨਹੀਂ ਹੋ ਰਿਹਾ, ਤੁਹਾਨੂੰ ਉਹਨਾਂ ਕੋਈ ਲੈਣ ਦੇਣ ਨਹੀਂ?
ਨਹੀਂ, ਅੰਦਰ ਹੁਣ ਫੈਕਟਰੀ ਚੱਲ ਰਹੀ ਹੈ ਆਪਾਂ।
ਮੰਨ ਲਓ ਕੋਈ ਇਲੀਗਲ ਕੰਮ ਹੁੰਦਾ ਹੋਵੇ, ਤੁਹਾਨੂੰ ਕੋਈ ਵੀ ਲਾ ਲਓ, ਕਿਸੇ ਤਰ੍ਹਾਂ ਦਾ ਵੀ ਇਲੀਗਲ।
Illegal ਕਿੱਦਾਂ ਕੰਮ? ਦੱਸੋ, ਤੁਸੀਂ ਦੱਸੋ। ਤੁਸੀਂ illegal ਕਿਹਨੂੰ
ਹੁਣ ਇਹ ਵੀ ਇਲੀਗਲ ਕੰਮ ਹੀ ਹੋ ਰਿਹਾ, ਇਲੀਗਲ ਤਰ੍ਹਾਂ ਕਿਸੇ ਤਰ੍ਹਾਂ ਦਾ ਵੀ ਹੋ ਸਕਦਾ ਇਲੀਗਲ ਕੰਮ,
illegal ਕਿਹਨੂੰ ਕਹਿੰਦੇ ਜੀ?
ਗੈਸ ਜਦੋਂ ਨਿਕਲਦੀ ਆ, ਸਾਰਿਆਂ ਨੂੰ ਪਰੇਸ਼ਾਨੀ ਆਉਂਦੀ, ਤੁਸੀਂ ਲੋਕੀ ਤਾਂ
ਕਿਉਂਕਿ ਲੋਕ ਕਹਿੰਦੇ ਆ ਜਿਹੜੀ ਇੱਥੇ ਫੈਕਟਰੀ ਲੱਗੀ ਆਈਸ ਦੀ, ਇਹਦੇ 'ਚ ਜਿਹੜੀ ਅਮੋਨੀਆ
ਆਈਸ ਫੈਕਟਰੀਆਂ ਦਾ ਟੈਕਸ ਲੈਂਦੇ ਆ, ਇਹ ਤੋਂ ਵੀ ਲੈ ਰਹੇ ਹਾਂ ਅਸੀਂ।
ਮੈਂ ਤੁਹਾਡੀ ਗੱਲ ਸਮਝ ਰਿਹਾ, ਤੁਸੀਂ ਲੈਂਦੇ ਆ।
ਉਹਦੇ ਬਾਰੇ ਡੀਸੀ ਸਾਹਿਬ ਜਾਂ ਡੀਸੀ ਆਫਿਸ ਦੇ ਜਿਹੜੇ ਬੰਦੇ ਆਏ ਆ, ਪੋਲਿਊਸ਼ਨ ਵਾਲੇ ਦੱਸਣਗੇ।
ਕਿਉਂਕਿ ਡੀਸੀ ਸਾਹਿਬ ਵੀ ਡੀਸੀ ਸਾਹਿਬ ਵੀ ਇੱਥੇ ਉਦੋਂ ਮੌਕੇ ਤੇ ਆਏ ਸੀਗੇ, ਉਹਨਾਂ ਨੇ ਹੀ ਬੰਦ ਕਰਵਾਈ ਸੀਗੀ।
ਪੋਲਿਊਸ਼ਨ ਬੋਰਡ ਵਾਲੇ ਦੱਸਣਗੇ, ਪਰਮਿਸ਼ਨ ਉਹਨਾਂ ਨੇ।
ਸਰ, ਮੇਰੀ ਗੱਲ ਪੂਰੀ ਸੁਣ ਲਓ। ਜਦੋਂ ਡੀਸੀ ਸਾਹਿਬ ਉਦੋਂ ਆਏ ਸੀਗੇ, ਉਹਨਾਂ ਦੀ ਪਰਮਿਸ਼ਨ ਤੇ ਹੀ ਇਹ ਫੈਕਟਰੀ ਉਦੋਂ ਬੰਦ ਹੋਈ ਸੀਗੀ। ਜਿਹੜੀ ਗੈਸ ਰਿਸਾਵ ਹੁੰਦੀ ਆ, ਉਹਦੇ ਵਿੱਚ ਲੋਕਾਂ ਦਾ ਸਾਹ ਲੈਣਾ ਵੀ ਔਖਾ ਹੋ ਜਾਂਦਾ। ਜਦੋਂ ਦਮੋਰੀਆ ਪੁਲ ਇਹ ਘਟਨਾ ਵਾਪਰੀ ਸੀ, ਉੱਥੇ ਵੀ ਗੈਸ ਲੀਕ ਹੋਈ ਸੀ, ਉੱਥੇ ਵੀ ਬਹੁਤ ਦਿੱਕਤ ਆਈ ਸੀਗੀ।
ਸਰ, ਮੈਨੂੰ ਇਸ ਬਾਰੇ ਨਹੀਂ, ਮੈਂ ਤਾਂ ਪ੍ਰੋਪਰਟੀ ਟੈਕਸ ਦੀ ਗੱਲ ਕਰਦਾ। ਮੈਂ ਅਸੀਂ ਤਾਂ ਟੈਕਸ ਲੈਣਾ ਹਰ ਪ੍ਰੋਪਰਟੀ ਤੋਂ, ਅਸੀਂ ਉਹ ਲਿਆ ਹੋਇਆ ਵਾ, ਉਹ ਅਸੀਂ ਸਾਨੂੰ ਅੱਜ ਬੁਲਾਇਆ ਗਿਆ, ਅਸੀਂ ਲੈ ਕੇ ਇਲੀਗਲ ਤੁਸੀਂ ਕਿਹਨੂੰ ਕਹਿੰਦੇ ਹੋ, ਤੁਸੀਂ ਦੱਸੋ।
ਯਾਨੀ ਕਿ ਅੰਦਰ ਕੋਈ ਵੀ ਇਲੀਗਲ ਕੰਮ ਹੁੰਦਾ ਹੋਵੇ, ਤੁਹਾਨੂੰ ਕੋਈ ਲੈਣ ਦੇਣ ਸਾਰੇ ਇਲੀਗਲ ਹੀ ਆ ਜਿਹੜਾ ਚੱਲ ਰਿਹਾ।
ਕੀ ਚੱਲ ਰਿਹਾ ਜੀ?
ਮਹੱਲੇ ਵਾਲੇ ਲੋਕੀ ਇਤਰਾਜ਼ ਕਰ ਰਹੇ, ਤੁਹਾਡੇ ਸਾਹਮਣੇ ਹੀ ਆ।
ਆਈਸ ਫੈਕਟਰੀ ਚੱਲਦੀ ਹੈ, ਆਈਸ ਫੈਕਟਰੀ ਤੋਂ ਬਾਕੀਆਂ ਤੋਂ ਵੀ ਲੈ ਰਹੇ ਟੈਕਸ।
ਇੰਨਾ ਲੋਹਾ ਤੋੜਦੇ, ਇੰਨਾ ਲੋਹਾ ਰੋਜ਼ ਕੱਟਦੇ ਆ ਉਹ।
ਉਹਦੇ ਬਾਰੇ ਸਰ ਉਹ ਦੱਸਣਗੇ, ਮੈਂ ਨਹੀਂ ਦੱਸ ਸਕਦਾ, ਮੈਂ ਟੈਕਸ ਬਾਰੇ ਦੱਸ ਸਕਦਾ ਤੁਹਾਨੂੰ।
ਚਲੋ ਠੀਕ ਆ, ਅਸੀਂ ਹੁਣ ਗੱਲ ਵੀ ਕਰਾਂਗੇ ਲੋਕਾਂ ਨਾਲ, ਹੋਰ ਜਿਹੜੇ ਅਧਿਕਾਰੀ ਹੈਗੇ ਨੇ ਇੱਥੇ ਆਏ ਹੋਏ, ਉਹਨਾਂ ਦਾ ਕੀ ਕਹਿਣਾ। ਤਾਂ ਬਿਲਕੁਲ ਗੱਲਬਾਤ ਕਰਾਂਗੇ, ਪੋਲਿਊਸ਼ਨ ਬੋਰਡ ਦੇ ਅਧਿਕਾਰੀ ਵੀ ਇੱਥੇ ਮੌਜੂਦ ਹੈਗੇ ਨੇ। ਤੁਸੀਂ ਨਹੀਂ
ਮੈਡਮ ਨੂੰ ਪੁੱਛੋ, ਟੀਮ ਦੇ ਹੈੱਡ ਇਹ ਨੇ।
ਤੇ ਮੈਂ ਮੈਡਮ ਨਾਲ ਗੱਲ ਕਰ ਲੈਂਦੇ। ਮੈਮ, ਕਿਵੇਂ ਦੇਖਦੇ ਹੋ, ਕਿਉਂਕਿ ਲੋਕ ਜਿਹੜੇ ਹੈਗੇ ਨੇ ਇਤਰਾਜ਼ ਜਤਾ ਰਹੇ ਹੈਗੇ ਨੇ ਫੈਕਟਰੀ ਚਾਲੂ ਹੋਣ ਤੇ ਦੁਬਾਰਾ?
ਹਾਂਜੀ, ਅੱਜ ਮੈਨੂੰ ਮਾਨਯੋਗ ਡੀ ਸਾਹਿਬ ਨੇ ਇੱਥੇ ਡਿਪਿਊਟ ਕਰਕੇ ਭੇਜਿਆ ਆ ਮੌਕਾ ਮੁਲਾਹਜ਼ਾ ਰਿਪੋਰਟ ਕਰਨ ਵਾਸਤੇ, ਤੋਂ ਮੈਂ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੀ ਆ। ਤੋਂ ਮੈਂ ਦੇਖ ਲਿਆ ਕਿ ਅੰਦਰ ਪੁਆਇੰਟ ਚੱਲਦੇ ਪਏ ਆ, ਜੋ ਵੀ ਅੰਦਰ ਨੋਰਮ ਦੇ ਹਿਸਾਬ ਦੇ ਨਾਲ ਹੈਗਾ। ਇਹਨੇ ਪੋਲੂਸ਼ਨ ਕੰਟਰੋਲ ਬੋਰਡ ਔਰ ਕਾਰਪੋਰੇਸ਼ਨ ਵੱਲੋਂ ਜੋ ਲਾਇਸੈਂਸ ਦਿੱਤਾ ਹੈਗਾ ਆ, ਉਹਦੇ ਵਿੱਚ ਉਹਨੇ ਪ੍ਰੋਪਰ ਲਿਖਿਆ ਹੈ ਕਿ 28 ਇਹਦੀ ਜਿਹੜੀ ਲਾਸਟ ਹੈਗੀ ਹੈ ਨਾ, 22/8/25 ਤੱਕ ਇਹਦੀ ਹੈਗੀ ਹੈ ਮਿਆਦ, ਉਸ ਤੋਂ ਬਾਅਦ ਇਹਨੇ ਇੰਡਸਟਰੀ ਏਰੀਏ ਦੇ ਵਿੱਚ ਸ਼ਿਫਟ ਹੋ ਜਾਣਾ ਹੈ।
22।
ਠੀਕ ਹੈ, ਉਹਦੇ ਆਧਾਰ ਤੇ ਨਹੀਂ ਲਾਇਸੈਂਸ ਜਾਰੀ ਕੀਤਾ ਹੁਣ।
ਤੇ ਇਹ ਹੁਣ ਜਿਹੜੀ ਫੈਕਟਰੀ ਹੈ ਇਸ ਵੇਲੇ ਚੱਲਦੀ ਪਈ ਹੈ, ਚਾਲੂ ਹਾਲਾਤ ਵਿੱਚ ਹੈਗੀ ਹੈ, ਇਹ ਹੁਣ ਬੰਦ ਕਰਵਾਈ ਜਾਏਗੀ ਜਿਸ ਤਰ੍ਹਾਂ ਨਾਲ ਮੁਹੱਲੇ ਦੇ?
ਦੇਖੋ, ਮੈਨੂੰ ਰਿਪੋਰਟ ਪੇਸ਼ ਕਰਨੇ ਨੂੰ ਕਿਹਾ ਡੀ ਸਾਹਿਬ ਨੇ, ਜੋ ਐਟ ਔਨ the spot ਮੇਰੇ ਕੋਲ ਹੈਗੇ ਆ ਕੰਟੈਂਟ, ਉਹ ਮੈਂ ਜਾ ਕੇ ਡੀ ਸਾਹਿਬ ਨੂੰ ਰਿਪੋਰਟ ਪੇਸ਼ ਕਰ ਦੇਣੀ ਆ। ਉਹਦੇ ਆਧਾਰ ਤੇ ਜੋ ਹਾਇਰ ਅਥਾਰਟੀ ਦੇ ਆਰਡਰ ਹੋਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ
ਜਿਸ ਤਰ੍ਹਾਂ ਦੇ ਨਾਲ ਆਰਡਰ ਉੱਪਰੋਂ ਪਾਸ ਹੋਣਗੇ, ਤੁਸੀਂ ਉਸ ਹਿਸਾਬ ਨਾਲ ਕਾਰਵਾਈ ਹਨਾ?
ਜੀ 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 ਜੀ।
ਠੀਕ ਆ। ਤਾਂ ਕੁਝ ਲੋਕ ਜਿਹੜੇ ਹੈਗੇ ਨੇ ਮੁਹੱਲਾ ਵਾਸੀ, ਉਹਨਾਂ ਨਾਲ ਵੀ ਗੱਲ ਕਰ ਲੈਂਦੇ, ਕਿਉਂਕਿ ਉਦੋਂ ਬੰਦ ਕਰਵਾਈ ਗਈ ਸੀ ਫੈਕਟਰੀ, ਮੀਡੀਆ ਵੀ ਇੱਥੇ ਮੌਜੂਦ ਸੀ, ਪ੍ਰਸ਼ਾਸਨ ਅਮਲਾ ਵੀ ਇੱਥੇ ਮੌਜੂਦ ਸੀ, ਤੇ ਤੁਹਾਨੂੰ ਕਿਸੇ ਨੇ ਜਾਣਕਾਰੀ ਦਿੱਤੀ ਜਦੋਂ ਚਲਾਉਣ ਲੱਗੇ ਦੁਬਾਰਾ ਵਾਪਸ ਚਲਾਈ ਗਈ ਇਹ?
ਭਾਜੀ, ਸਾਰਿਆਂ ਨਾਲੋਂ ਪਹਿਲੀ ਗੱਲ ਤੇ ਇਹ ਫੈਕਟਰੀ ਰੈਜ਼ੀਡੈਂਸ ਏਰੀਆ ਚੱਲ ਨਹੀਂ ਸਕਦੀ। ਜਿਸ ਗੈਸ ਦੀ ਇਹ ਵਰਤੋਂ ਕਰਦਾ ਪਿਆ ਨਾ, ਉਹ ਅਮੋਨੀਆ ਗੈਸ, ਉਹ ਕਿਸੇ ਅਮੋਨੀਆ ਗੈਸ ਕਿਸੇ ਵੀ ਕੀਮਤ ਪੈਰਾਮੀਟਰ ਤੇ ਯੂਜ਼ ਨਹੀਂ ਹੁੰਦੀ ਹੁਣ।
ਅਮੋਨੀਆ ਗੈਸ।
ਪਰ ਫਿਰ ਵੀ ਰੈਜ਼ੀਡੈਂਸ ਏਰੀਏ ਵਿੱਚ ਜਿਹੜਾ ਇਹਦਾ 250 ਦੇ ਕਰੀਬ ਪੀਐਚ ਹੈ, ਇਹਦਾ ਪ੍ਰੈਸ਼ਰ ਹੈ ਇਸ ਟਾਈਮ ਗੈਸ ਦਾ, ਅਮੋਨੀਆ ਗੈਸ ਦਾ, ਵੀ ਜਿਹੜੀ ਜੇ ਲੀਕ ਹੋ ਗਈ ਤੇ ਕਿਲੋਮੀਟਰ ਦੇ ਘੱਟੋ ਘੱਟ ਕਿਲੋਮੀਟਰ ਰੇਡੀਅਸ ਵਿੱਚ ਕੋਈ ਵੀ ਬੰਦਾ ਜਿੰਦਾ ਨਹੀਂ ਬਚੂਗਾ। ਪਰ ਜਿਹੜੇ ਸਾਡੇ ਡਿਪਾਰਟਮੈਂਟ ਨੇ, ਪੋਲਿਊਸ਼ਨ ਡਿਪਾਰਟਮੈਂਟ ਹੈ ਚਾਹੇ ਕਾਰਪੋਰੇਸ਼ਨ ਡਿਪਾਰਟਮੈਂਟ, ਉਹਨਾਂ ਨੇ ਲੱਖਾਂ ਲੋਕਾਂ ਦੀ ਜ਼ਿੰਦਗੀ ਨੂੰ ਦਾਅ 'ਤੇ ਰੱਖ ਕੇ, ਡੀਸੀ ਸਾਹਿਬ ਦੇ ਇੱਕ ਆਰਡਰ ਆਇਆ ਸੀ, ਫੈਕਟਰੀ ਪੂਰੀ ਮਿਹਨਤ ਕਰਕੇ ਖਾਲੀ ਕਰਾਈ ਗਈ ਸੀ, ਸਾਰਾ ਮੁਹੱਲਾ ਖਾਲੀ ਕਰਾਇਆ ਗਿਆ ਸੀ। ਪਰ ਕੁਝ ਡਿਪਾਰਟਮੈਂਟ ਨੇ, ਮੈਂ ਹੁਣ ਜੇ ਮੈਨੂੰ ਕੋਈ ਝਿਜਕ ਨਹੀਂ ਇਸ ਗੱਲ ਦੀ ਕਹਿਣ ਦੀ ਵੀ ਥੋੜ੍ਹੇ ਪੈਸਿਆਂ ਬਦਲੇ ਜਾਂ ਕਿੱਦਾਂ, ਪਰ ਸਾਰੇ ਨੋਰਮਸ ਨੂੰ ਤਾਕ 'ਤੇ ਰੱਖ ਕੇ ਉਹਨਾਂ ਨੇ ਇਹ ਫੈਕਟਰੀ ਦੁਬਾਰਾ ਚਲਾਤੀ, ਜਿਹਦੇ ਕਰਕੇ ਪੂਰੇ ਮੁਹੱਲਿਆਂ ਦੀ ਜਾਨ ਅਜੇ ਵੀ ਸੂਲੀ ਟੰਗੀ ਹੋਈ ਆ। ਹੁਣ ਮੈਡਮ ਆਏ ਨੇ ਤੇ ਮੈਡਮ ਕਹਿੰਦੇ ਡੀਸੀ ਨੂੰ ਜਾ ਕੇ ਰਿਪੋਰਟ ਦਊਂਗੀ, ਪਰ ਜੇ ਉਹਦੇ ਬਾਵਜੂਦ ਰਾਤ ਨੂੰ ਵੀ ਗੈਸ ਰਿਸ ਜਾਂਦੀ ਆ, ਕੋਈ ਵੀ ਜ਼ਿੰਮੇਵਾਰ ਮਤਲਬ ਨੁਕਸਾਨ ਹੁੰਦਾ ਵਾ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਡੀਸੀ ਸਾਹਿਬ ਹੋਣਗੇ, ਕਿਉਂਕਿ ਡੀਸੀ ਸਾਹਿਬ ਦੇ ਜਿਹੜੀ ਕਮੇਟੀ ਬਣਾਈ ਸੀ ਉਸ ਕਮੇਟੀ ਦੀ ਰਿਪੋਰਟ ਅਜੇ ਤੱਕ ਨਹੀਂ ਆਈ। ਪਰ ਜਿਹੜਾ ਫੈਕਟਰੀ ਦਾ ਮਾਲਕ ਹੈ ਉਹ ਕਹਿੰਦਾ ਮੈਨੂੰ ਐਸਡੀਐਮ ਸਾਹਿਬ ਨੇ ਆਰਡਰ ਕੀਤੇ ਹੋਏ ਆ ਫੈਕਟਰੀ ਚਲਾਉਣ ਦੇ, ਤੁਸੀਂ ਫੈਕਟਰੀ ਚਲਾ ਸਕਦੇ।
ਤੁਸੀਂ ਡੀਸੀ ਸਾਹਿਬ ਨੂੰ ਮਿਲੇ ਸੀ ਜਦੋਂ ਫੈਕਟਰੀ ਚਾਲੂ ਕੀਤੀ ਦੁਬਾਰਾ?
ਹਾਂਜੀ,
ਦੁਬਾਰਾ ਜਦੋਂ ਫੈਕਟਰੀ ਚਾਲੂ ਹੋਈ, ਤੁਸੀਂ ਮਿਲਣ ਗਏ ਸੀ ਡੀਸੀ ਸਾਹਿਬ ਨੂੰ?
ਅਸੀਂ ਡੀਸੀ ਸਾਹਿਬ ਨੂੰ ਮਿਲਣ ਗਏ ਸੀ, ਡੀਸੀ ਸਾਹਿਬ ਨੇ ਫਿਰ ਡੀਸੀ ਸਾਹਿਬ ਨੇ ਟੀਮ ਬਣਾਈ, ਕਹਿੰਦੇ ਮੇਰੀ ਤਾਂ ਆਪਣੀ ਨੌਲੇਜ ਹੀ ਹੈਗੀ ਫੈਕਟਰੀ ਚੱਲਣੀ ਆ, ਇਹ ਕਿੱਦਾਂ ਚੱਲ ਗਈ, ਚੱਲ ਹੀ ਨਹੀਂ ਸਕਦੀ ਫੈਕਟਰੀ, ਡੀਸੀ ਸਾਹਿਬ ਦਾ ਉਹ ਕਹਿਣਾ ਵਾ। ਪਰ ਜਿਹੜਾ ਫੈਕਟਰੀ ਮਾਲਕ ਆ, ਉਹ ਕਹਿੰਦਾ ਵੀ ਮੈਨੂੰ ਐਸਡੀ ਸਾਹਿਬ ਨੇ ਆਰਡਰ ਕੀਤੇ ਫੈਕਟਰੀ ਚਲਾਉਣ ਦੇ। ਜਿਹੜੇ ਡਿਪਾਰਟਮੈਂਟ ਆ, ਇਹ ਡਿਪਾਰਟਮੈਂਟ ਹੁਣ ਕੋਈ ਵੀ ਨਹੀਂ ਬੋਲਦਾ ਪਿਆ ਕੇ, ਇਹ ਸਿਰਫ ਆਪਣੇ ਫੇਕ ਡਾਕੂਮੈਂਟ ਚੱਕੀ ਫਿਰਦੇ ਜਿਹੜੇ ਝੱਸੇ ਸੁੱਟੇ ਵੀ ਹਾਂ, ਪਰ ਕਿਸੇ ਦਾ ਵੀ ਜੋ ਪੈਰਾਮੀਟਰ ਆ ਉਹ ਇੱਕ ਵੀ ਉਸ ਫੈਕਟਰੀ ਦਾ ਪੂਰਾ ਨਹੀਂ ਹੈਗਾ, ਕਿਉਂ ਮੈਨੂੰ ਗੈਸ ਯੂਜ਼ ਹੋ ਹੀ ਨਹੀਂ ਸਕਦੀ, ਜਿਹੜੀ ਬਹੁਤ ਖਤਰਨਾਕ ਆ। ਉਸ ਤੋਂ ਉਲਟ ਫੈਕਟਰੀ ਵਾਲੇ ਨੇ ਮੁਹੱਲਾ ਨਿਵਾਸੀਆਂ ਤੇ ਉਲਟੀ ਕੰਪਲੇਂਟ ਕਰਤੀ ਵੀ ਇਹ ਮੈਨੂੰ ਫੈਕਟਰੀ ਚਲਾਉਣ ਨਹੀਂ ਦਿੰਦੇ, ਮੇਰੇ ਕੋਲ ਡੀਸੀ ਦੀ ਪਰਮਿਸ਼ਨ ਆ।
ਠੀਕ ਆ। ਤਾਂ ਬਿਲਕੁਲ ਇਸ ਵੇਲੇ ਕਹਾਵਤ ਇੱਥੇ ਸਹੀ ਉਤਰਦੀ ਹੈ ਕਿ ਉਲਟਾ ਚੋਰ ਕੋਤਵਾਲ ਕੋ ਡਾਟੇ। ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਫੈਕਟਰੀ ਲਗਾਈ ਹੋਈ ਆ, ਇਲੀਗਲ ਤੌਰ ਦੇ ਉੱਤੇ ਉਹਨੂੰ ਚਲਾਇਆ ਜਾਂਦਾ ਸੀਗਾ, ਗੈਸ ਦਾ ਰਿਸਾਵ ਹੁੰਦਾ ਸੀ, ਮੁਹੱਲੇ ਵਾਲਿਆਂ ਨੇ ਰੋਸ ਵਿਅਕਤ ਕੀਤਾ ਤਾਂ ਸਾਰਾ ਸਰਕਾਰੀ ਅਮਲੇ ਨੇ ਆ ਕੇ ਇਸ ਫੈਕਟਰੀ ਨੂੰ ਬੰਦ ਕਰਵਾ ਦਿੱਤਾ। ਹੁਣ ਦੁਬਾਰਾ ਫਿਰ ਫੈਕਟਰੀ ਮਾਲਕ ਵੱਲੋਂ ਕਿਸੇ ਨਾ ਕਿਸੇ ਤਰੀਕੇ ਨਾਲ ਦਸਤਾਵੇਜ਼ਾਂ ਤੇ ਸਾਈਨ ਕਰਵਾਏ ਹੈਗੇ ਆ ਸਰਕਾਰੀ ਅਮਲੇ ਵੱਲੋਂ, ਤਾਂ ਫੈਕਟਰੀ ਦੁਬਾਰਾ ਚਾਲੂ ਕਰਵਾਈ ਹੈ। ਇਸ ਗੱਲ ਤੇ ਮੁਹੱਲਾ ਵਾਸੀ ਇਤਰਾਜ਼ ਜਤਾ ਰਹੇ ਨੇ। ਹਾਲਾਂਕਿ ਜਿਹੜੇ ਡਾਕੂਮੈਂਟ ਤੇ ਸਾਈਨ ਕਰਵਾਏ ਉਹ ਇਹਨਾਂ ਨੂੰ ਦਿਖਾ ਲਏ ਜਾਂ ਨਹੀਂ ਦਿਖਾ ਲਏ, ਜਾਂ ਡਿਪਟੀ ਕਮਿਸ਼ਨਰ ਕੋ ਉਹਨਾਂ ਨੇ ਆਰਡਰ ਕਿਸ ਤਰੀਕੇ ਦੇ ਨਾਲ ਲਏ, ਇਹ ਵੀ ਆਉਣ ਵਾਲਾ ਸਮੇਂ ਦੱਸੇਗਾ, ਇਨਵੈਸਟੀਗੇਸ਼ਨ ਦਾ ਪਾਰਟ ਹੈਗਾ। ਪਰ ਫਿਲਹਾਲ ਇਸ ਵੇਲੇ ਮੁਹੱਲੇ ਵਾਲੇ ਲੋਕ ਜਿਹੜੇ ਹੈਗੇ ਨੇ ਉਹ ਸੜਕਾਂ ਤੇ ਉਤਰੇ ਹੋਏ ਨੇ, ਇਸ ਫੈਕਟਰੀ ਨੂੰ ਬੰਦ ਕਰਨ ਦੀ ਲਗਾਤਾਰ ਜਿਹੜੀ ਗੱਲ ਕਹਿ ਰਹੇ ਨੇ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।